On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਮਨਜੋਤ ਸਿੰਘ। ਪਿਛਲੇ ਦਿਨੀ ਮੋਹਾਲੀ ਦੇ ਤੋਲੇ ਮਾਜਰਾ ਪਿੰਡ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਦੇ ਉੱਤੇ ਫਾਇਰਿੰਗ ਹੁੰਦੀ ਹੈ। ਰਾਤ ਨੂੰ ਕਰੀਬ 7 ਤੋਂ 8 ਜਿਹੜੇ ਆ ਫਾਇਰ ਇਸ ਯੂਟਿਊਬਰ ਦੇ ਘਰ ਤੇ ਕੀਤੇ ਜਾਂਦੇ ਨੇ। ਤਾਂ ਇਸ ਮਾਮਲੇ ਤੇ ਤੁਹਾਨੂੰ ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ SSP ਨੇ ਵੱਡੇ ਖੁਲਾਸੇ ਕੀਤੇ ਨੇ। SSP ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਜਿਸ 'ਚ ਉਸਨੇ ਕਿਹਾ ਹੈ ਕਿ ਇੱਕ ਯੂਟਿਊਬਰ ਦੇ ਘਰ ਤੇ ਹਮਲਾ ਜਿਹੜਾ ਕੀਤਾ ਗਿਆ ਸੀ, ਉਹ ਵਿਦੇਸ਼ 'ਚ ਬੈਠੇ ਇੱਕ ਏਕਮ ਸੰਧੂ ਦੇ ਵੱਲੋਂ ਸਾਜ਼ਿਸ਼ ਰਚੀ ਗਈ ਸੀ, ਉਸ ਦੇ ਵੱਲੋਂ ਕਿਹਾ ਗਿਆ ਸੀ, ਜਿਸ ਤੋਂ ਬਾਅਦ ਚਾਰ ਵਿਅਕਤੀਆਂ ਨੇ ਮਿਲ ਕੇ ਜਿਹੜਾ ਉਸ ਦੇ ਘਰ ਤੇ ਜਿਹੜਾ ਹੈ ਫਾਇਰਿੰਗ ਕੀਤੀ ਸੀ ਤੇ ਹੁਣ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਕਾਰਵਾਈ ਦੇ ਦੌਰਾਨ ਪੁਲਿਸ ਦੇ ਹੱਥ ਜਿਹੜੇ ਆ ਚਾਰ ਆਰੋਪੀ ਜਿਹੜੇ ਆ ਉਹ ਹੱਥ ਲੱਗਿਆ, ਉਹਨਾਂ ਨੂੰ ਕਾਬੂ ਕਰ ਲਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਜਦੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਨਾਂ ਨੇ ਕਬੂਲਿਆ ਕਿ ਵਿਦੇਸ਼ 'ਚ ਬੈਠਾ ਏਕਮ ਸੰਧੂ ਨਾਂ ਦਾ ਵਿਅਕਤੀ ਹੈ ਜਿਹੜਾ ਉਹਨਾਂ ਨੇ ਕਿਹਾ ਸੀ, ਅਜਿਹਾ ਕਰਨ ਲਈ ਕਿਹਾ ਸੀ ਤੇ ਅਜਿਹਾ ਕਰਨ ਦੇ ਲਈ ਉਹਨਾਂ ਨੂੰ ਜਿਹੜੇ ਆ ਪੈਸੇ ਦਿੱਤੇ ਸੀ। ਜਦੋਂ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਤਾਂ ਜਾਂਚ ਕੀਤੀ ਗਈ, ਵੱਡੀ ਜਿਹੜੀ ਆ ਕਾਮਯਾਬੀ ਪੁਲਿਸ ਦੇ ਹੱਥ ਲੱਗੀ ਹੈ। ਤਾਂ ਪੁਲਿਸ ਨੇ ਇੱਕ 32 ਬੋਰ ਅਤੇ ਚਾਰ ਜਿੰਦਾ ਰੌਂਦ ਦੇ ਸਮੇਤ ਇੱਕ ਗੱਡੀ ਜਿਹੜੀ ਆ ਇਹਨਾਂ ਆਰੋਪੀਆਂ ਤੋਂ ਗ੍ਰਿਫਤਾਰ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ SSP Mohali ਨੇ ਦੱਸਿਆ ਕਿ ਉਕਤ ਆਰੋਪੀਆਂ ਵੱਲੋਂ ਫਿਰੌਤੀ ਮੰਗਣ ਦੀ ਨੀਅਤ ਦੇ ਨਾਲ ਯੂਟਿਊਬਰ ਦੇ ਘਰ ਤੇ ਜਿਹੜੀ ਹੈ 7 ਤੋਂ 8 ਫਾਇਰ ਕੀਤੇ ਗਏ ਸੀ। ਗ੍ਰਿਫਤਾਰੀ ਕੀਤੇ ਗਏ ਆਰੋਪੀਆਂ ਦੀ ਪਛਾਣ ਸੁਖਮਨਦੀਪ ਸਿੰਘ ਉਰਫ ਸੁਖ, ਸਰੂਪ ਸਿੰਘ ਉਰਫ ਮੰਨੂ, ਅਭਿਸ਼ੇਕ ਉਰਫ ਅੱਬੂ ਅਤੇ ਪ੍ਰਭਜੀਤ ਸਿੰਘ ਵਜੋਂ ਹੋਈ ਹੈ। ਇਸ ਦੌਰਾਨ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਤੋਂ ਵਾਰਦਾਤ ਸਮੇਂ ਵਰਤੀ ਗਈ ਜਿਹੜੀ ਹੈ 32 ਬੋਰ ਪਿਸਤੌਲ ਵੀ ਜਿਹੜੀ ਹੈ ਚਾਰ ਜਿੰਦਾ ਰੌਂਦਾਂ ਦੇ ਸਮੇਤ ਗ੍ਰਿਫਤਾਰ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਬਾਰੇ ਜਿਹੜੀ ਹੈ SSP Mohali ਨੇ ਜਾਣਕਾਰੀ ਸਾਂਝੀ ਕੀਤੀ ਹੈ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਜੀ, good afternoon to all of you. ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਇਹ ਇਸ ਸੰਦਰਭ 'ਚ ਰੱਖੀ ਗਈ ਹੈਗੀ ਹੈ ਕਿ ਖਰੜ ਏਰੀਏ 'ਚ ਇੱਕ ਪਿੰਡ ਪੈਂਦਾ ਹੈ ਤੋਲੇ ਮਾਜਰਾ। ਇੱਥੇ 3-4 ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2:30 ਵਜੇ ਇੱਕ ਘਰ ਦੇ ਉੱਪਰ 8 ਤੋਂ 9 ਰਾਊਂਡ ਜਿਹੜੇ ਆ ਫਾਇਰ ਕੀਤੇ ਗਏ ਸੀ, ਜਿਹੜੇ ਉਹਨਾਂ ਦੇ ਘਰ ਦੇ ਵੀ ਲੱਗੇ, ਉਹਨਾਂ ਦੇ ਗੇਟ, ਇੱਕ ਗੱਡੀ ਫੋਰਚੂਨਰ ਖੜ੍ਹੀ ਸੀ, ਉਹਦੇ 'ਚ ਵੀ ਫਾਇਰ ਲੱਗੇ ਸੀਗੇ। ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ, ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ, ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ ਫਾਈਵ ਰਿਵਰਸ ਨਾਮ ਕਰਕੇ। ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ, ਉਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ 'ਚ ਰਹਿੰਦਾ। ਤਾਂ ਇਹਦੇ 'ਚ ਜਿਹੜੀ ਜਦੋਂ ਤਹਿਕੀਕਾਤ ਸ਼ੁਰੂ ਕੀਤੀ ਗਈ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ, ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਉਂਦਾ ਹੋਇਆ। ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟਰੇਸ ਕਰਦੇ ਰਹੇ। ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ, ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ। ਇੱਕ ਬੰਦਾ ਇਹਨਾਂ 'ਚ ਹੈਗਾ ਜੀ ਸੁਖਮਨਦੀਪ ਸਿੰਘ, ਸਰੂਪ ਸਿੰਘ, ਇੱਕ ਅਭਿਸ਼ੇਕ ਤੇ ਇੱਕ ਪ੍ਰਭਜੀਤ ਸਿੰਘ। ਇਹ ਚਾਰੋਂ ਬੰਦੇ ਮਾਝੇ ਏਰੀਏ ਦੇ ਮਜੀਠੇ, ਆਪਣਾ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ। ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ, ਏਕਮ ਸੰਧੂ ਨਾਮ ਦਾ ਬੰਦਾ ਹੈ। ਇਹਦਾ ਪਿੰਡ ਪੰਡੌਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ 'ਚ ਰਹਿੰਦਾ ਹੈਗਾ।
ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ, ਸੁਖਮਨਦੀਪ ਨਾਲ। ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਜ਼ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ OTT platforms 'ਤੇ ਕੰਮ ਹੈਗਾ ਯੂਟਿਊਬਰ ਨੇ, ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ, ਫਿਰ ਆਪਾਂ ਇਹਨਾਂ ਤੋਂ ਐਕਸਟੋਰਸ਼ਨ ਮੰਗਾਂਗੇ। ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ। ਇਹਨਾਂ ਕੋਲੋਂ ਇੱਕ ਸਾਨੂੰ 30 ਬੋਰ ਦਾ ਵੈਪਨ ਤੇ 4 ਰੌਂਦ ਮਿਲੇ ਹੈਗੇ ਆ। ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ, ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ, ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ। ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ ਰਾਤ ਨੂੰ, ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ, ਇਹਨੂੰ ਇਹਨਾਂ ਨੇ ਥੋੜ੍ਹੀ ਦੂਰ ਲਾ ਲਿਆ ਸੀ ਮੌਕੇ ਤੋਂ, ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ, ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ, ਇਹ ਮੇਨ ਸ਼ੂਟਰ ਹੈ ਜੀ, ਇਹਨੇ ਇਸ ਘਰ 'ਤੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਸੀ ਤੇ ਉੱਥੇ ਤਕਰੀਬਨ ਸਾਨੂੰ ਮੌਕੇ ਤੋਂ 7 ਖੋਲ ਇਹਨਾਂ ਤੋਂ ਬਰਾਮਦ ਹੋਏ ਸੀਗੇ ਉਸ ਟਾਈਮ। ਤੇ ਇਹ
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੋਈ ਜਿਹੜੀ ਵੀ ਅਕਿਊਜ਼ ਨੇ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਕਿਉਂਕਿ ਅੰਮ੍ਰਿਤਸਰ ਤੋਂ ਆ ਗਏ?
ਨਹੀਂ ਜੀ, ਨਹੀਂ, ਹਾਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੀ ਅਸੀਂ ਪਤਾ ਕਰ ਰਹੇ ਹਾਂ ਜੀ। ਕੋਈ ਜ਼ਿਆਦਾ ਹਾਲੇ ਇੰਨੇ ਮਤਲਬ ਗਰੀਬ ਟਾਈਪ ਬੰਦੇ ਨੇ, ਨਸ਼ੇ ਦੇ ਵੀ ਆਦੀ ਨੇ, ਤੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ, ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ ਦੇਵੇਗਾ ਏਕਮ ਸੰਧੂ ਤੇ ਇਹ
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਸਰ?
ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਜੀ,
ਡਿਮਾਂਡ ਕਿੰਨੇ ਵਜੇ ਕੀਤੀ ਸੀ ਤੇ ਰੈਕੀ ਵੀ ਜਿਹੜੀ ਹੈਗੀ, ਤੁਸੀਂ ਕਿਹਾ ਰੈਕੀ ਵੀ ਕੀਤੀ ਗਈ ਪਹਿਲਾਂ ਇਹਨਾਂ ਦੀ।
ਜੀ ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ, ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚੋਂ, ਤੇ ਇਹਨਾਂ ਨੇ ਹਾਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ। ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਫਿਰ ਸਾਨੂੰ ਸੀਰੀਅਸਲੀ ਲਊਗਾ ਬੰਦਾ ਜਿਹਨੇ ਪਿਸਟਲ ਲੈ।
ਸਰ, ਜਿਨ੍ਹਾਂ ਦੀ ਕੰਪਨੀਆਂ ਤੇ ਜਿਹੜਾ ਕਿੰਗ ਪਿੰਨ ਹੈ, ਇਹ ਆਪਸ ਦੇ ਵਿੱਚ ਦੋਸਤ ਸੀਗੇ ਪਹਿਲਾਂ ਕਿ ਵੈਸੇ ਹੀ ਕੰਮ ਹੋਈ ਹੈ?
ਨਹੀਂ, ਜਾਣ ਪਛਾਣ ਤਾਂ ਕੋਈ ਨਹੀਂ ਜੀ। ਉਹਨੂੰ ਪਤਾ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ, ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਏਕਮ ਸੰਧੂ ਨਾਮ ਦੇ ਬੰਦੇ
ਵੈਪਨ ਸਰ?
ਵੈਪਨ ਕਿੱਥੋਂ ਦੀ ਲਿਆਂਦਾ ਸੀਗਾ?
ਨੇ। ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ, ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ੍ਹ ਮੋਡਸ ਆਪਰੈਂਡਾਈ ਹੈ ਉਹੀ ਹੈ ਵੀ ਇੱਕ ਜਗ੍ਹਾ ਤੇ ਪਾਰਟੀਕੂਲਰ ਇਹ ਰੱਖ ਜਾਂਦੇ ਨੇ, ਉੱਥੇ ਫਿਰ ਇੱਕ ਬੰਦਾ ਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ, ਜਿਹੜਾ ਬਾਹਰਲਾ ਬੰਦਾ।
ਕ੍ਰਾਸ ਫਾਇਰਿੰਗ ਦਾ ਉਹਨਾਂ ਦਾ ਪਰਸਨ ਵੱਲੋਂ ਕਿਹਾ ਨਾਮ?
ਨਹੀਂ, ਮੈਂ ਹਾਲੇ ਲੱਗਦਾ ਨਹੀਂ ਰਿਹਾ ਜੀ। ਮੇਬੀ ਜੇ ਹੋਇਆ ਤਾਂ ਨਿਕਲ ਜੂਗਾ। ਉਹਦੇ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ ਉੱਥੇ ਕੌਣ ਹੋਰ ਆ ਕੇ ਰੱਖ ਕੇ ਗਿਆ।
ਤੇ ਗੱਡੀ ਗੱਡੀ ਇਹਨਾਂ ਦੀ ਆਪਣੀ ਸੀਗੀ ਕਿ ਜਾਂ
ਕਿੰਨੀ ਕੁ ਸਰ ਮੰਗੀ ਮੰਗੀ ਗਈ ਹੈ ਜੀ ਇਹਨਾਂ ਤੋਂ?
ਹਾਂਜੀ, ਨਹੀਂ, ਗੱਡੀ ਇਹਨਾਂ ਚੋਂ ਜਿਹੜਾ ਸੁਖਮਨਦੀਪ ਸਿੰਘ ਹੈ ਉਹਦਾ ਹੈਗਾ ਜੀ ਇਹ।
ਸਰ, ਕੋਈ
ਸਰ, ਇਹ ਰੈਕੀ ਕਿੰਨੇ ਦਿਨਾਂ ਤੋਂ ਚੱਲ ਰਹੀ ਸੀ ਤੇ ਕੋਈ ਕਾਲ ਵਗੈਰਾ ਪਹਿਲਾਂ ਕੋਈ ਵੌਇਸ?
ਨਹੀਂ, ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ। ਰੈਕੀ ਜਿਹੜੀ ਹੈਗੀ ਉਹ 4 ਤੋਂ 5 ਦਿਨ ਪਹਿਲਾਂ ਤੋਂ ਹੀ ਇਹ ਕਰਕੇ ਗਏ ਸੀ ਵੀ ਕੋਈ ਹਲੇ ਮੰਗੀ ਨਹੀਂ ਗਈ, ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ ਜੀ ਵੀ।
ਕੋਈ ਐਕਸਟੋਰਸ਼ਨ ਮੰਗੀ ਨਹੀਂ ਹੈ? ਸਰ, ਇਹਨਾਂ ਦੇ ਪਹਿਲਾਂ ਤੋਂ ਕੇਸ ਹੈਗੇ ਨੇ ਜਾਂ?
ਨਹੀਂ, ਇਹਨਾਂ ਦੇ ਹਲੇ ਕੋਈ ਇੰਨਾ ਪਾਰਟਿਕੂਲਰ ਨਹੀਂ ਇਸ ਚੀਜ਼ ਦਾ ਐਕਸਟੋਰਸ਼ਨ ਦਾ।
ਉਮਰਾਂ ਕਿੰਨੀਆਂ ਕਿੰਨੀਆਂ ਸਰ ਇਹਨਾਂ ਦੀ?
ਇਹ ਉਮਰ ਇਹ ਸਾਰੇ ਜੀ 24, 25, 26 ਇਸ ਰੇਂਜ 'ਚ ਹੈਗੇ ਨੇ ਸਾਰੇ ਬੰਦੇ।
ਸਰ, ਇੱਕ ਏਕਮ ਸੰਧੂ ਹੈ ਜਿਹੜਾ ਜੀ, ਇਹ ਪਹਿਲਾਂ ਇਮੀਗ੍ਰੇਸ਼ਨ ਕੰਪਨੀ ਚਲਾ ਰਿਹਾ ਸੀਗਾ।
ਸਰ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਸਰ? ਕਿਉਂਕਿ ਇਹ ਸਾਰੇ ਮਜੀਠਾ ਦੇ ਹੀ ਰਹਿਣ ਵਾਲੇ ਹੈ। ਇਹ ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ?
ਜੀ ਨਹੀਂ, ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ। ਸਾਰੇ ਉੱਧਰ ਦੇ ਹੀ ਰਹਿਣ ਵਾਲੇ ਆ। ਬਾਹਰੋਂ ਹੀ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਇੱਥੇ ਉਹਦਾ ਘਰ ਹੈਗਾ, ਜਾ ਕੇ ਦੇਖ ਕੇ। ਉਹ ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਉਹ 5 ਤੋਂ 6 ਦਿਨ ਪਹਿਲਾਂ ਤੋਂ ਆ ਕੇ ਉੱਥੇ ਰੈਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਉਹਨੇ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ ਕਰ।
ਏਕਮ ਸੰਧੂ ਇਮੀਗ੍ਰੇਸ਼ਨ ਕੰਪਨੀ ਵੀ ਰਨ ਕਰਦਾ ਸੀ ਮੋਹਾਲੀ ਦੇ ਵਿੱਚ।
ਨਹੀਂ ਆਈ, ਮੈਨੂੰ ਨਹੀਂ ਆਈਡੀਆ, ਦੇਖ ਲੈਂਦੇ ਹਾਂ ਜੀ, ਜੇ ਹੋਊਗਾ ਕੋਈ ਉਹਨੂੰ ਕਰ ਰਹੇ।
ਇਹਦੀ ਵਾਈਫ?
ਇਹ ਤਾਂ ਪੰਡੋਰੀ ਵੜੈਚ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ।
ਤਾਂ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਤੋਲੇ ਮਾਜਰਾ ਪਿੰਡ ਦੇ ਵਿੱਚ ਇੱਕ ਯੂਟਿਊਬਰ ਰਹਿੰਦਾ, ਉਸ ਦੇ ਘਰ ਤੇ ਜਿਹੜੀ ਹੈ ਦੇਰ ਰਾਤ ਫਾਇਰਿੰਗ ਕੀਤੀ ਜਾਂਦੀ ਹੈ। ਕਰੀਬ 7 ਤੋਂ 8 ਰਾਉਂਡ ਜਿਹੜੇ ਆ ਫਾਇਰ ਕੀਤੇ ਜਾਂਦੇ ਆ, ਜਿਸ ਦੇ ਕਾਰਨ ਘਰ ਦੇ ਗੇਟ ਤੇ ਜਿਹੜੇ ਗੋਲੀਆਂ ਦੇ ਨਿਸ਼ਾਨ ਹੁੰਦੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਫਾਇਰਿੰਗ ਜਦੋਂ ਕੀਤੀ ਜਾਂਦੀ ਹੈ ਤਾਂ ਗੱਡੀ ਵੀ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਗੱਡੀ ਦਾ ਪਿਛਲਾ ਜਿਹੜਾ ਸ਼ੀਸ਼ਾ ਉਹ ਵੀ ਨੁਕਸਾਨਿਆ ਜਾਂਦਾ। ਘਰ ਦੇ ਬਰਾਂਡੇ ਦੇ ਵਿੱਚ ਇੱਕ ਕੂਲਰ ਪਿਆ ਹੁੰਦਾ, ਉਹ ਵੀ ਨੁਕਸਾਨਿਆ ਜਾਂਦਾ। ਤਾਂ ਇਸ ਤੋਂ ਘਟਨਾ ਤੋਂ ਬਾਅਦ ਜਿਹੜੀ ਆ ਪੁਲਿਸ ਲਗਾਤਾਰ ਜਾਂਚ ਕਰ ਰਹੀ ਸੀ, ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਸੀ। ਤਾਂ ਇਸ ਕਾਰਵਾਈ ਦੌਰਾਨ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਜਿਹੜਾ ਹੈ ਇਸ ਮਾਮਲੇ ਦੇ ਵਿੱਚ 4 ਆਰੋਪੀਆਂ ਨੂੰ ਘਟਨਾ ਦੇ ਸਮੇਂ ਵਰਤੀ ਗਈ ਰਿਵਾਲਵਰ ਦੇ ਸਮੇਤ, 32 ਬੋਰ ਦੇ ਸਮੇਤ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ।